O L X ਤੇ ਹੋਈ ਟ੍ਰੈਫਿਕ ਪੁਲਿਸ ਅਧਿਕਾਰੀ ਦੇ ਨਾਲ ਵੱਡੀ ਠੱਗੀ। ਪੁਲਿਸ ਅਧਿਕਾਰੀ ਨੇ ਲੋਕਾਂ ਨੂੰ ਇਹਨਾਂ ਠੱਗਾਂ ਤੋਂ ਬਚਣ ਦੀ ਕੀਤੀ ਅਪੀਲ। ਤੇ ਜੇਕਰ ਤੁਸੀਂ ਵੀ ਕਰਦੇ ਹੋ O L X ਦੀ ਵਰਤੋਂ ਤਾਂ ਫਿਰ ਹੋ ਜਾਓ ਸਾਵਧਾਨ। ਜੀ ਹਾਂ, ਇਹ ਖਬਰ ਗੁਰਦਾਸਪੁਰ ਦੇ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਨਾਲ O L X ਤੇ ਇੱਕ ਵੱਡੀ ਠੱਗੀ ਹੋ ਗਈ ਹੈ। ਪੁਲਿਸ ਅਧਿਕਾਰੀ ਨੇ ਹੁਣ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਠੱਗਾਂ ਤੋਂ ਬਚ ਕੇ ਰਹੋ ਤੇ ਜੇਕਰ ਤੁਸੀਂ ਵੀ O L X ਦੀ ਵਰਤੋਂ ਕਰਦੇ ਹੋ ਤਾਂ ਫਿਰ ਸਾਵਧਾਨ ਹੋ ਜਾਓ, ਕਿਉਂਕਿ O L X ਤੇ ਵੀ ਬਹੁਤ ਵੱਡੇ ਠੱਗ ਬੈਠੇ ਨੇ। ਤੇ ਨਾਲ ਹੀ ਇਹ ਖਬਰ ਦੂਸਰੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਸਾਂਝਾ ਕਰ ਦਿਓ ਜਿਹੜੇ ਕਿ O L X ਦੀ ਵਰਤੋਂ ਕਰਦੇ ਨੇ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਦਰਅਸਲ ਗੁਰਦਾਸਪੁਰ ਦੇ ਬਟਾਲਾ ਦੇ ਟ੍ਰੈਫਿਕ ਪੁਲਿਸ ਅਧਿਕਾਰੀ ਸੁਖਦੇਵ ਸਿੰਘ ਹੋਰਾਂ ਦੇ ਨਾਲ ਇਹ ਠੱਗੀ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਗੱਡੀ ਦੀ ਫੋਟੋ ਦੇਖੀ ਜਿਸ ਦਾ ਰੇਟ ਪੰਤਾਲੀ ਹਜ਼ਾਰ ਰੁਪਏ ਦੱਸਿਆ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਇਸ ਦਾ ਨੰਬਰ ਉੱਤਰਾਖੰਡ ਦਾ ਨੰਬਰ ਸੀ। ਉਹਨਾਂ ਨੂੰ ਇਸ ਗੱਡੀ ਦੀ ਹਾਲਤ ਚੰਗੀ ਲੱਗੀ, ਇਸ ਕਰਕੇ ਉਹਨਾਂ ਨੇ ਚਾਹਿਆ ਕਿ ਉਹ ਇਹ ਗੱਡੀ ਖਰੀਦ ਲੈਣ। ਉਹਨਾਂ ਨੇ ਜਦੋਂ ਦਿੱਤੇ ਹੋਏ ਨੰਬਰ ਤੇ ਸੰਪਰਕ ਕੀਤਾ ਤਾਂ ਫਿਰ ਸਾਹਮਣੇ ਵਾਲੇ ਨੇ ਇਹ ਗੱਲ ਆਖੀ ਕਿ ਪੱਚੀ ਸੌ ਰੁਪਇਆ ਐਡਵਾਂਸ ਦੇ ਵਿੱਚ ਭੇਜ ਦਿਓ। ਤਾਂ ਸੁਖਦੇਵ ਸਿੰਘ ਨੇ ਯਕੀਨ ਕਰਕੇ ਪੱਚੀ ਸੌ ਰੁਪਇਆ ਗੂਗਲ ਪੇ ਕਰ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਕੁਝ ਸਮੇਂ ਬਾਅਦ ਉਹਨਾਂ ਨੂੰ ਇੱਕੀ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ, ਕਿਹਾ ਕਿ ਕਾਗਜ਼ ਤੁਹਾਡੇ ਨਾਮ ਤੇ ਕਰਨੇ ਨੇ। ਸੁਖਦੇਵ ਸਿੰਘ ਹੋਰਾਂ ਨੇ ਕਿਹਾ ਕਿ ਉਹਨਾਂ ਨੂੰ ਲੱਗਿਆ ਕਿ ਜਿਵੇਂ ਉਹਨਾਂ ਦੇ ਨਾਲ ਕੋਈ ਧੋਖਾ ਹੋ ਰਿਹਾ ਹੈ, ਇਸ ਕਰਕੇ ਉਹਨਾਂ ਨੇ ਇਹ ਪੈਸੇ ਨਹੀਂ ਭੇਜੇ। ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਵੱਖ-ਵੱਖ ਨੰਬਰਾਂ ਤੋਂ ਫੋਨ ਕੀਤਾ ਗਿਆ ਤਾਂ ਕਿ ਪੈਸੇ ਭੇਜੇ ਜਾਣ। ਤੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ ਵਿਅਕਤੀ ਉਹਨਾਂ ਨੂੰ ਫੋਨ ਕਰਦਾ ਸੀ, ਉਸਨੇ ਆਪਣੇ WhatsApp ਤੇ ਜਿਹੜੀ ਫੋਟੋ ਲਗਾਈ ਹੋਈ ਹੈ ਉਹ ਸਰਹੱਦ ਤੇ ਰਾਖੀ ਕਰਦੇ ਹੋਏ ਇੱਕ ਫੌਜੀ ਜਵਾਨ ਦੀ ਫੋਟੋ ਹੈ, ਤਾਂ ਕਿ ਸਾਹਮਣੇ ਵਾਲੇ ਨੂੰ ਇਹ ਲੱਗੇ ਕਿ ਜਿਸ ਵਿਅਕਤੀ ਦੇ ਨਾਲ ਉਹ ਗੱਲ ਕਰ ਰਿਹਾ ਉਹ ਵਾਕਿਆ ਹੀ ਇੱਕ ਯਕੀਨ ਕਰਨ ਵਾਲਾ ਬੰਦਾ ਹੈ ਤੇ ਸਰਹੱਦ ਤੇ ਰਾਖੀ ਕਰਨ ਵਾਲਾ ਇੱਕ ਫੌਜੀ ਜਵਾਨ ਹੈ। ਪਰੰਤੂ ਸੁਖਦੇਵ ਸਿੰਘ ਹੋਰਾਂ ਨੇ ਇੱਥੇ ਜਾਣਕਾਰੀ ਦਿੱਤੀ ਹੈ ਕਿ ਜਿਸ ਵਿਅਕਤੀ ਦੇ ਕੋਲੋਂ ਉਹ ਗੱਡੀ ਖਰੀਦਣਾ ਚਾਹੁੰਦੇ ਸਨ ਉਹ ਅਸਲ ਦੇ ਵਿੱਚ ਇੱਕ ਠੱਗ ਸੀ, ਜਿਸ ਨੇ ਵੱਖ-ਵੱਖ ਨੰਬਰਾਂ ਦੀਆਂ ਗੱਡੀਆਂ ਜਿਹੜੀਆਂ ਕਿ O L X ਦੇ ਉੱਪਰ ਪੇਸ਼ ਕੀਤੀਆਂ ਹੋਈਆਂ ਸਨ, ਪਰੰਤੂ ਅਸਲ ਦੇ ਵਿੱਚ ਇਹ ਲੋਕਾਂ ਦੇ ਕੋਲੋਂ ਪੈਸੇ ਠੱਗਦਾ ਹੈ ਤੇ ਇਹੋ ਜਿਹੀ ਕੋਈ ਵੀ ਗੱਡੀ ਉਸਦੇ ਕੋਲ ਨਹੀਂ ਹੈ। ਹੁਣ ਸੁਖਦੇਵ ਸਿੰਘ ਹੋਰਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਅਜਿਹੇ ਠੱਗਾਂ ਦੇ ਕੋਲੋਂ ਬਚ ਕੇ ਰਹੋ ਤੇ ਆਪਣੇ ਪੈਸਿਆਂ ਨੂੰ ਸੁਰੱਖਿਅਤ ਰੱਖੋ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਆਪਣਾ ਹੁਨਰ ਦਿਖਾ ਕੇ ਪੈਸਾ ਤਾਂ ਕਮਾ ਰਹੇ ਨੇ, ਪਰੰਤੂ ਇਹੋ ਜਿਹੇ ਠੱਗ ਠੱਗੀਆਂ ਵੀ ਮਾਰਦੇ ਨੇ ਤੇ ਲੋਕਾਂ ਦੀ ਮਿਹਨਤ ਦੇ ਨਾਲ ਕਮਾਈ ਹੋਈ ਜਿਹੜੀ ਰਕਮ ਹੈ ਉਸ ਨੂੰ ਧੋਖੇ ਦੇ ਨਾਲ ਠੱਗ ਲੈਂਦੇ ਨੇ। ਸੋ ਇਸ ਵੇਲੇ ਸੁਖਦੇਵ ਸਿੰਘ ਹੋਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਠੱਗਾਂ ਤੋਂ ਬਚ ਕੇ ਰਹੋ ਜਿਹੜੇ ਤੁਹਾਡੀ ਕਮਾਈ ਨੂੰ ਹੁੰਝਾ ਫੇਰ ਸਕਦੇ ਨੇ। ਸੋ ਆਪਣੀ ਕਮਾਈ ਨੂੰ ਸਾਂਭ ਕੇ ਰੱਖੋ ਤੇ ਇਹੋ ਜਿਹੇ ਠੱਗਾਂ ਦੇ ਚੁੰਗਲ ਵਿੱਚ ਆਉਣ ਤੋਂ ਬਚ ਕੇ ਰਹੋ।